ਅੱਜ ਸਾਡੇ ਮਾਨਯੋਗ ਐਸਐਸਪੀ ਸਾਹਿਬ ਜਿਹੜੇ ਅਜੇ ਗਾਂਧੀ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਹਿਸਾਬ ਨਾਲ ਅਸੀਂ ਜਿਹੜੇ ਹੈਗੇ ਆ ਜਿਹੜੇ ਮੁਹੱਲੇ ਹੈਗੇ ਆ, ਉਹਨਾਂ ਦੇ ਵਿੱਚ ਅਸੀਂ ਰੇਡ ਕੰਡਕਟਾਂ ਕੀਤੀਆਂ ਸੀਗੀਆਂ, ਕਿਉਂਕਿ ਕਾਫੀ ਇੰਸੀਡੈਂਟਸ ਹੋ ਰਹੇ ਆ ਚਾਈਨਾ ਡੋਰ ਨੂੰ ਲੈ ਕੇ। ਚਲੋ ਪੁਲਿਸ ਨੇ ਸਖਤੀ ਵੀ ਬਹੁਤ ਕੀਤੀ ਹੈ, ਪਰ ਫਿਰ ਵੀ ਇੱਕਾ ਦੁੱਕੀ ਕਿਤੇ ਨਾ ਕਿਤੇ ਜਿਹੜੀਆਂ ਉਹ ਵਿਕ ਰਹੀਆਂ, ਜਿਹਦੇ ਨਾਲ ਇੰਸੀਡੈਂਟਸ ਵੀ ਹੋ ਰਹੇ ਆ। ਤੇ ਉਸ ਕਰਕੇ ਅਸੀਂ ਜਿਹੜਾ ਹੈਗਾ ਜਿਹੜੇ ਜਿਹੜੇ ਮਾਰਕ ਕੀਤੇ ਸੀ ਬਸਤੀਆਂ ਦੇ ਵਿੱਚ, ਜਿੱਥੇ ਸਾਨੂੰ ਕੰਪਲੇਂਟ ਸੀਗੀਆਂ ਵਿਕਣ ਦੀਆਂ, ਉੱਥੇ ਉੱਥੇ ਅਸੀਂ ਗਏ ਆ, ਉੱਥੇ ਉੱਥੇ ਜਿਹੜਾ ਹੈਗਾ ਅਸੀਂ ਉਹਨਾਂ 'ਤੇ ਚੈਕਿੰਗ ਕੀਤੀ ਹੈ।
ਸਰ, ਬਰਾਮਦ ਹੋਇਆ ਕੋਈ ਡੋਰ ਵਗੈਰਾ?
ਹਾਲੇ ਤੱਕ ਤਾਂ ਨਹੀਂ ਹੋਇਆ, ਪਰ ਚੈਕਿੰਗ ਚੱਲ ਰਹੀ ਹੈ ਤੇ ਮੋਸਟ ਪ੍ਰੋਬਬਲੀ ਇੱਕ ਬਰਾਮਦਗੀ ਹੋ ਜਾਏਗੀ।
ਸਰ, ਕਾਰਨ ਕੀ ਸਮਝਦੇ ਹੋ, ਸਮੇਂ ਸਮੇਂ ਤੇ ਪੁਲਿਸ ਵੱਲੋਂ ਇੰਨੀ ਸਖਤੀ ਕੀਤੀ ਜਾਂਦੀ ਹੈ, ਪਰ ਫਿਰ ਵੀ ਜੇਕਰ ਮਹੱਲਿਆਂ ਦੀ ਗੱਲ ਕੀਤੀ ਜਾਵੇ, ਹੋਰ ਕਸਬਿਆਂ ਦੀ ਗੱਲ ਕੀਤੀ ਤੇ ਡੋਰ ਸ਼ਰੇਆਮ ਵਿਕਦੀ ਹੈ।
ਦੇਖੋ, ਸ਼ਰੇਆਮ ਤਾਂ ਨਹੀਂ ਵਿਕ ਰਹੀ ਹੈ, ਮੈਂ ਸ਼ਰੇਆਮ ਵਿਕਦੀ ਤਾਂ ਸਾਨੂੰ ਤੱਕ ਮਿਲ ਜਾਂਦੀ, ਬਟ ਇਹ ਹੈ ਕਿ ਹਾਂ ਜਿਹੜਾ ਹੈਗਾ ਕੋਸ਼ਿਸ਼ ਸਾਡੀ ਵੀ ਜਾਰੀ ਹੈ ਤੇ ਅਗਲੇ ਨੇ ਤਾਂ ਕਰਨ ਜਿਨ੍ਹਾਂ ਨੇ ਕ੍ਰਾਈਮ ਕਰਨਾ ਤੇ ਪੁਲਿਸ ਨੇ ਤਾਂ ਪ੍ਰੀਵੈਂਟਿਵ ਐਕਸ਼ਨ ਲੈਣਾ ਹੀ ਹੈ। ਲੋਕਾਂ ਨੂੰ ਸਮਝਾਉਂਦੇ ਵੀ ਹੈ, ਅਵੇਅਰ ਵੀ ਕਰਦੇ ਆ, ਇਹਦੀ ਗ੍ਰੈਵਿਟੀ ਵੀ ਦੱਸਦੇ ਆ ਕਿ ਇਹ ਕਿੰਨਾ ਖਤਰਨਾਕ ਹੈ। ਮਤਲਬ ਕਿ ਇਹ ਪੰਛੀਆਂ ਦੇ ਜਾਨਵਰਾਂ ਵਾਸਤੇ ਤਾਂ ਹੈ ਹੀ ਹੈ, ਈਵਨ ਕਿ ਹਿਊਮਨ ਵਾਸਤੇ ਬਹੁਤ ਖਤਰਨਾਕ ਹੈ। ਕਾਫੀ ਕੈਜੂਅਲਟੀਜ਼ ਤੇ ਟ੍ਰੈਜਡੀ ਹੋ ਰਹੀਆਂ ਇਹਦੇ ਕਰਕੇ। ਸੋ ਇਸ ਕਰਕੇ ਲੋਕਾਂ ਨੂੰ ਤਾਂ ਇਹੀ ਬੇਨਤੀ ਹੈ ਕਿ ਇਹਨੂੰ ਨਾ ਯੂਜ਼ ਕਰੋ, ਆਪਣੇ ਬੱਚਿਆਂ ਨੂੰ ਵੀ ਇਸ ਚਾਈਨਾ ਡੋਰ ਤੋਂ ਦੂਰ ਰੱਖੋ। ਇਹਦੇ ਨਾਲ ਮੁਕੱਦਮੇ ਤਾਂ ਹੁੰਦੇ ਹੀ ਆ, ਤੁਸੀਂ ਲਿਟੀਗੇਸ਼ਨਸ ਤਾਂ ਫਸਦੇ ਹੀ ਹੋ, ਜਾਨੀ ਮਾਲ ਦਾ ਵੀ ਨੁਕਸਾਨ ਹੁੰਦਾ।
ਸਰ, ਅਪੀਲ ਕੀ ਕਰੋਗੇ ਜੀ?
ਅਪੀਲ ਤਾਂ ਇਹੀ ਹੈ ਕਿ ਜੀ ਜਦੋਂ ਪਬਲਿਕ ਲੈਣਾ ਹਟ ਜਾਏਗੀ, ਡਿਮਾਂਡ ਘੱਟ ਜਾਏਗੀ ਤਾਂ ਸਪਲਾਈ ਵੀ ਘੱਟ ਜਾਏਗੀ। ਹਦਾਇਤ ਹੈ ਕਿ ਤੁਸੀਂ ਨਾ ਇਹਨੂੰ ਜਿਹੜਾ ਹੈਗਾ ਯੂਜ਼ ਕਰੋ। ਤੁਸੀਂ ਯੂਜ਼ ਨਹੀਂ ਕਰੋਗੇ ਤਾਂ ਵੈਸੇ ਹੀ ਉਹਦੀ ਡਿਮਾਂਡ ਘੱਟ ਜਾਏਗੀ। ਕੁਛ ਨਹੀਂ ਹੁੰਦਾ, ਕਿਸੇ ਦੀ ਜਾਨ ਤੋਂ ਵੱਧ ਕੇ ਕੁਛ ਵੀ ਨਹੀਂ ਹੁੰਦਾ। ਅੱਜ ਸਾਡੇ ਮਾਨਯੋਗ ਐਸਐਸਪੀ ਸਾਹਿਬ ਜਿਹੜੇ ਅਜੇ ਗਾਂਧੀ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਹਿਸਾਬ ਨਾਲ ਅਸੀਂ ਜਿਹੜੇ ਹੈਗੇ ਆ ਜਿਹੜੇ ਮੁਹੱਲੇ ਹੈਗੇ ਆ, ਉਹਨਾਂ ਦੇ ਵਿੱਚ ਅਸੀਂ ਰੇਡ ਕੰਡਕਟਾਂ ਕੀਤੀਆਂ ਸੀਗੀਆਂ, ਕਿਉਂਕਿ ਕਾਫੀ ਇੰਸੀਡੈਂਟਸ ਹੋ ਰਹੇ ਆ ਚਾਈਨਾ ਡੋਰ ਨੂੰ ਲੈ ਕੇ। ਚਲੋ ਪੁਲਿਸ ਨੇ ਸਖਤੀ ਵੀ ਬਹੁਤ ਕੀਤੀ ਹੈ, ਪਰ ਫਿਰ ਵੀ ਇੱਕਾ ਦੁੱਕੀ ਕਿਤੇ ਨਾ ਕਿਤੇ ਜਿਹੜੀਆਂ ਉਹ ਵਿਕ ਰਹੀਆਂ, ਜਿਹਦੇ ਨਾਲ ਇੰਸੀਡੈਂਟਸ ਵੀ ਹੋ ਰਹੇ ਆ। ਤੇ ਉਸ ਕਰਕੇ ਅਸੀਂ ਜਿਹੜਾ ਹੈਗਾ ਜਿਹੜੇ ਜਿਹੜੇ ਮਾਰਕ ਕੀਤੇ ਸੀ ਬਸਤੀਆਂ ਦੇ ਵਿੱਚ, ਜਿੱਥੇ ਸਾਨੂੰ ਕੰਪਲੇਂਟ ਸੀਗੀਆਂ ਵਿਕਣ ਦੀਆਂ, ਉੱਥੇ ਉੱਥੇ ਅਸੀਂ ਗਏ ਆ, ਉੱਥੇ ਉੱਥੇ ਜਿਹੜਾ ਹੈਗਾ ਅਸੀਂ ਉਹਨਾਂ 'ਤੇ ਚੈਕਿੰਗ ਕੀਤੀ ਹੈ।
ਸਰ, ਬਰਾਮਦ ਹੋਇਆ ਕੋਈ ਡੋਰ ਵਗੈਰਾ?
ਹਾਲੇ ਤੱਕ ਤਾਂ ਨਹੀਂ ਹੋਇਆ, ਪਰ ਚੈਕਿੰਗ ਚੱਲ ਰਹੀ ਹੈ ਤੇ ਮੋਸਟ ਪ੍ਰੋਬਬਲੀ ਇੱਕ ਬਰਾਮਦਗੀ ਹੋ ਜਾਏਗੀ।
ਸਰ, ਕਾਰਨ ਕੀ ਸਮਝਦੇ ਹੋ, ਸਮੇਂ ਸਮੇਂ ਤੇ ਪੁਲਿਸ ਵੱਲੋਂ ਇੰਨੀ ਸਖਤੀ ਕੀਤੀ ਜਾਂਦੀ ਹੈ, ਪਰ ਫਿਰ ਵੀ ਜੇਕਰ ਮਹੱਲਿਆਂ ਦੀ ਗੱਲ ਕੀਤੀ ਜਾਵੇ, ਹੋਰ ਕਸਬਿਆਂ ਦੀ ਗੱਲ ਕੀਤੀ ਤੇ ਡੋਰ ਸ਼ਰੇਆਮ ਵਿਕਦੀ ਹੈ।
ਦੇਖੋ, ਸ਼ਰੇਆਮ ਤਾਂ ਨਹੀਂ ਵਿਕ ਰਹੀ ਹੈ, ਮੈਂ ਸ਼ਰੇਆਮ ਵਿਕਦੀ ਤਾਂ ਸਾਨੂੰ ਤੱਕ ਮਿਲ ਜਾਂਦੀ, ਬਟ ਇਹ ਹੈ ਕਿ ਹਾਂ ਜਿਹੜਾ ਹੈਗਾ ਕੋਸ਼ਿਸ਼ ਸਾਡੀ ਵੀ ਜਾਰੀ ਹੈ ਤੇ ਅਗਲੇ ਨੇ ਤਾਂ ਕਰਨ ਜਿਨ੍ਹਾਂ ਨੇ ਕ੍ਰਾਈਮ ਕਰਨਾ ਤੇ ਪੁਲਿਸ ਨੇ ਤਾਂ ਪ੍ਰੀਵੈਂਟਿਵ ਐਕਸ਼ਨ ਲੈਣਾ ਹੀ ਹੈ। ਲੋਕਾਂ ਨੂੰ ਸਮਝਾਉਂਦੇ ਵੀ ਹੈ, ਅਵੇਅਰ ਵੀ ਕਰਦੇ ਆ, ਇਹਦੀ ਗ੍ਰੈਵਿਟੀ ਵੀ ਦੱਸਦੇ ਆ ਕਿ ਇਹ ਕਿੰਨਾ ਖਤਰਨਾਕ ਹੈ। ਮਤਲਬ ਕਿ ਇਹ ਪੰਛੀਆਂ ਦੇ ਜਾਨਵਰਾਂ ਵਾਸਤੇ ਤਾਂ ਹੈ ਹੀ ਹੈ, ਈਵਨ ਕਿ ਹਿਊਮਨ ਵਾਸਤੇ ਬਹੁਤ ਖਤਰਨਾਕ ਹੈ।
ਕਾਫੀ ਕੈਜੂਅਲਟੀਜ਼ ਤੇ ਟ੍ਰੈਜਡੀ ਹੋ ਰਹੀਆਂ ਇਹਦੇ ਕਰਕੇ। ਸੋ ਇਸ ਕਰਕੇ ਲੋਕਾਂ ਨੂੰ ਤਾਂ ਇਹੀ ਬੇਨਤੀ ਹੈ ਕਿ ਇਹਨੂੰ ਨਾ ਯੂਜ਼ ਕਰੋ, ਆਪਣੇ ਬੱਚਿਆਂ ਨੂੰ ਵੀ ਇਸ ਚਾਈਨਾ ਡੋਰ ਤੋਂ ਦੂਰ ਰੱਖੋ। ਇਹਦੇ ਨਾਲ ਮੁਕੱਦਮੇ ਤਾਂ ਹੁੰਦੇ ਹੀ ਆ, ਤੁਸੀਂ ਲਿਟੀਗੇਸ਼ਨਸ ਤਾਂ ਫਸਦੇ ਹੀ ਹੋ, ਜਾਨੀ ਮਾਲ ਦਾ ਵੀ ਨੁਕਸਾਨ ਹੁੰਦਾ।
ਸਰ, ਅਪੀਲ ਕੀ ਕਰੋਗੇ ਜੀ?
ਅਪੀਲ ਤਾਂ ਇਹੀ ਹੈ ਕਿ ਜੀ ਜਦੋਂ ਪਬਲਿਕ ਲੈਣਾ ਹਟ ਜੇਗੀ, ਡਿਮਾਂਡ ਘੱਟ ਜੇਗੀ ਤੇ ਸਪਲਾਈ ਵੀ ਘੱਟ ਜੇਗੀ। ਹਦਾਇਤ ਹੈ ਕਿ ਤੁਸੀਂ ਨਾ ਇਹਨੂੰ ਜਿਹੜਾ ਹੈਗਾ ਯੂਜ਼ ਕਰੋ। ਤੁਸੀਂ ਯੂਜ਼ ਨਹੀਂ ਕਰੋਗੇ ਤਾਂ ਵੈਸੇ ਹੀ ਉਹਦੀ ਡਿਮਾਂਡ ਘੱਟ ਜਾਏਗੀ। ਕੁਛ ਨਹੀਂ ਹੁੰਦਾ, ਕਿਸੇ ਦੀ ਜਾਨ ਤੋਂ ਵੱਧ ਕੇ ਕੁਛ ਵੀ ਨਹੀਂ ਹੁੰਦਾ।